ਛੇਤੀ ਛੇਤੀ ਚੱਲ, ਅੱਜ ਮੈਨੂੰ ਲੱਗਦਾ ਤੇਰੀ ਬੱਸ ਮਿਸ ਹੋ ਜਾਣੀ ਹੈ। ਚੱਲ ਚੱਲ ਚੱਲ। ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ? ਸਭ ਠੀਕ ਤੇ ਹੈ ਨਾ?
ਹਾਂਜੀ ਦੀਦੀ, ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਉਹ ਤੇ ਠੀਕ ਹੈ ਰੱਜੋ, ਪਰ ਇਹ ਸਰਕਾਰੀ ਬੱਸ ਅੱਜ ਹੀ ਆਈ ਹੈ ਕਿ ਰੋਜ਼ ਆਇਆ ਕਰੇਗੀ?
ਨਹੀਂ ਦੀਦੀ, ਰੋਜ਼ ਆਇਆ ਕਰੇਗੀ। ਤੇ ਨਾਲੇ ਇਹੀ ਕੁਝ ਨਹੀਂ, ਪੰਜਾਬ ਸਰਕਾਰ ਨੇ ਸਰਕਾਰੀ ਸਕੂਲਾਂ ਦੇ ਵਿੱਚ ਮੁਫਤ ਕਿਤਾਬਾਂ, ਮੁਫਤ ਵਰਦੀਆਂ, ਵਧੀਆ ਤੋਂ ਵਧੀਆ ਕਲਾਸਰੂਮ, ਇੰਟਰਨੈਟ ਦੀ ਸੁਵਿਧਾ, ਨੀਟ ਤੇ ਜੇਈ ਵਰਗੇ ਇਮਤਿਹਾਨਾਂ ਦੀਆਂ ਮੁਫਤ ਕੋਚਿੰਗ ਦੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ।
ਕੀ? ਫਿਰ ਪ੍ਰਾਈਵੇਟ ਸਕੂਲ ਤੇ ਸਰਕਾਰੀ ਸਕੂਲ 'ਚ ਫਰਕ ਕੀ ਰਿਹਾ?
ਪੰਜਾਬ ਸਰਕਾਰ ਨੇ ਇਸੇ ਫਰਕ ਨੂੰ ਤਾਂ ਖਤਮ ਕੀਤਾ ਹੈ। ਇਹੀ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ, ਜੋ ਘਟਾਵੇ ਹਰ ਦੂਰੀ ਨੂੰ ਤੇ ਮਿਟਾਵੇ ਸਾਰੀ ਮਜਬੂਰੀ ਨੂੰ।